ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਮੋਹਨਪੁਰਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਬ੍ਰਹਮਪੁਰੇ ਦੇ ਬਿਲਕੁਲ ਨਜ਼ਦੀਕ ਤੇ ਸਰਹਾਲੀ ਤੋਂ ਤਕਰੀਬਨ ਕੋਈ 8-7 ਕਿਲੋਮੀਟਰ ਦੀ ਦੂਰੀ ਤੇ ਪਿੰਡ ਮੋਹਨਪੁਰੇ ਤੁਸੀਂ ਖਾਸ ਵਿਜ਼ਿਟ ਕਰਨੀ ਆ। ਵੜਿੰਗ ਪਿੰਡ ਬਿਲਕੁਲ ਨਜ਼ਦੀਕ ਆ। ਐਨੀਮਲ ਵੀਰ ਖਰੀਦਦਾ, ਠੀਕ ਹੈ ਜੀ, ਸੇਲ ਪਰਚੇਜ ਦਾ ਕੰਮ ਆ, ਵਪਾਰ ਲਾਈਨ ਦਾ ਕੰਮ ਆ। ਅੱਜ ਇਸ ਵੀਡੀਓ ਦੇ ਵਿੱਚ ਐਨੀਮਲ ਆਪਾਂ ਤੁਹਾਨੂੰ ਵੈਸੇ ਟੋਟਲ ਤਿੰਨ ਕੁ ਦਿਖਾਉਣੇ ਆ। ਇੱਕ ਮੱਝ ਦਿਖਾ ਦਾਂਗੇ ਤਿਆਰੀ ਤੇ ਆ ਤੇ ਦੋ ਐਨੀਮਲ ਸੂਏ ਸਵਾਏ ਆ। ਇੱਕ HF breed ਦੇ ਵਿੱਚ ਵਹਿੜ ਆ ਜਿਹੜੀ ਹੁਣ ਦੁੱਧ ਤੇ ਚੱਲ ਰਹੀ ਹੈ ਕੋਈ 12-15 ਕੁ ਦਿਨਾਂ ਦੇ ਦੌਰਾਨ। ਇੱਕ ਜਰਸੀ ਬਰੀਡ ਦੇ ਵਿੱਚ ਦੋਸਤੋ ਵਹਿੜ ਤੁਹਾਨੂੰ ਦਿਖਾ ਦਾਂਗੇ, ਤਿੱਲੜ ਅਗਲੇ ਥਣ ਦੀ ਤਿੱਲੜ ਆ, ਉਲਟ ਬਹਿਣੀ ਵਾਲੇ ਅਗਲੇ ਥਣ ਦੀ ਤਿੱਲ ਆ, ਮਗਰ ਵੱਛੀ ਆ। ਇਹਨਾਂ ਤਿੰਨਾਂ ਨਗਾਂ ਦੀ ਡਿਟੇਲ ਆਪਾਂ ਵੀਰ ਜੱਜ ਤੋਂ ਲੈ ਲਾਂਗੇ। ਅੱਜ ਤਰੀਕ ਦੋਸਤੋ ਤੁਸੀਂ ਨੋਟ ਕਰ ਲਓ 29 ਨਵੰਬਰ ਤੇ ਸਮਾਂ ਕੋਈ ਮਾਰਨਿੰਗ ਦੇ 9:30 ਵਜੇ ਦਾ। ਸੋ ਐਨੀਮਲ ਤਿੰਨ ਨੇ, ਬਾਕੀ ਮੇਰਾ ਵੀਰ ਜਿਹੜੇ ਪਸ਼ੂ ਸੂਏ ਸਵਾਏ ਆ ਉਹਨਾਂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਤੁਸੀਂ ਕਰਨੀ ਆ। ਤੇ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾ ਦਾਂਗੇ ਗੱਭਣ ਤਿਆਰੀ ਦੇ ਵਿੱਚ ਆ, ਹਜੇ ਸਮਾਂ ਲੈ ਜੂਗੀ, ਠੀਕ ਆ ਜੀ। ਵਜਨ weight ਪੂਰਾ ਹੈਵੀ ਬਾਡੀ weight ਵਾਲੀ ਮੱਝ ਤੇ ਬਾਕੀ ਪੂਰੀ ਗੱਲਬਾਤ ਕਰਦੇ ਆ ਵੀਰ ਜੱਜ ਦੇ ਨਾਲ। ਆਜੋ ਬਈ, ਸਭ ਤੋਂ ਪਹਿਲਾਂ ਵੀਰ ਜੱਜ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਹੋਰ ਵੀਰੇ ਠੀਕ ਠਾਕ?
ਵਧੀਆ ਜੀ, ਚੜ੍ਹਦੀ ਕਲਾ ਜੀ।
ਲੈ ਵੀ ਜੱਜ ਵੀਰੇ, ਥੋੜਾ ਜਿਹਾ ਵਕਫਾ ਪੈ ਗਿਆ ਕਿ ਦੋ ਚਾਰ ਨਗ ਆਉਂਦੇ ਰਹਿੰਦੇ ਤੇ ਇਸੇ ਤਰ੍ਹਾਂ ਫਿਰ ਵੇਚ ਵੂਕ ਜਾਂਦੇ ਰਹੇ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਇਦਾਂ ਲੋਕਲ ਵੀ ਮਾਲ ਵਿਕ ਜਾਂਦਾ ਆਪਣਾ।
ਠੀਕ ਆ ਵੀਰੇ, ਠੀਕ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਮਤਲਬ ਫਿਰ
ਬਾਕੀ ਤੁਹਾਨੂੰ ਫੋਨ ਫਾਨ ਲਾਈਦਾ ਕਿਸੇ ਵੇਲੇ, ਤੁਹਾਡਾ ਵੀ ਨਹੀਂ ਟਾਈਮ, ਵੀਡੀਓ ਦਾ ਵਾਹਵਾ ਜ਼ੋਰ ਸੀ ਤੇ ਟਾਈਮ ਨਹੀਂ ਲੱਗਦਾ, ਡੰਗਰ ਵਿਕ ਜਾਂਦਾ ਸੀ ਹੁਣ ਤੱਕ।
ਹਾਂ ਠੀਕ ਆ ਵੀਰੇ।
ਹਾਂਜੀ ਹਾਂਜੀ।
ਲੈ ਵੀ ਜੱਜ, ਜਦੋਂ ਵੀ ਨਿਕਲਦਾ ਐਨੀਮਲ ਆਪਣੇ ਕੋਲੋਂ ਚਲੋ ਚੰਗੇ ਸਾਫ ਸੁਥਰੇ ਪਸ਼ੂ ਹੁੰਦੇ, ਮੈਨੂੰ ਤਾਂ ਮਿੰਟਾਂ ਸਕਿੰਟਾਂ 'ਚ ਵਿਕ ਵੁਕ ਜਾਂਦੇ ਆ।
ਮੈਂ ਨਾ ਸੰਧੂ ਸਾਹਿਬ ਪਹਿਲੇ ਫੋਨ ਤੇ ਵਿਕਦੇ ਆਪਣੇ, ਸਾਫ ਸੁਥਰਾ ਜਾਣੀ ਕਿ ਆਪਾਂ ਖਰੀਦਦੇ ਬਹੁਤ।
ਬਿਲਕੁਲ ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਦੋਸਤੋ ਤੁਸੀਂ ਇਹ ਸਾਹਮਣੇ ਦੇਖ ਲਓ, ਬੜੀ ਪਲੀ ਪਲੀਤੀ ਫੁੱਲ ਵਜਨ weight ਦੇ ਵਿੱਚ ਇਹ ਮੱਝ ਤੁਹਾਨੂੰ ਦਿਖਾਵਾਂਗੇ, ਪੂਰਾ ਰਿਕਾਰਡ ਪੂਰੀ ਡਿਟੇਲ ਜੱਜ ਤੋਂ ਲੈ ਲਾਂਗੇ। ਤੇ ਮੈਨੂੰ ਲੱਗਦਾ ਵੀਰ ਜੱਜ ਨੇ ਦੋਸਤੋ ਇਹ ਇੱਕ ਸੂਆ ਜਿਹੜਾ ਘਰੇ ਚੁਆਈ ਵੀ ਇਹਦੀ ਕੀਤੀ ਆ, ਉਹ ਆਪਾਂ ਪੁੱਛ ਲੈਂਦੇ ਆ ਇਹਨਾਂ ਤੋਂ, ਠੀਕ ਆ। ਬਾਕੀ ਵਜਨ weight ਇੱਕ ਵਾਰੀ ਚੈੱਕ ਕਰ ਲਓ, ਪੂਰਾ ਬਾਡੀ ਸਟਰਕਚਰ ਆਪਾਂ ਤੁਹਾਨੂੰ ਇੱਕ ਵਾਰੀ ਮੱਝ ਦਾ ਦਿਖਾ ਦਿੰਦੇ ਆ। ਫੇਸ ਕੁਆਲਿਟੀ ਵੇਖੋ, ਜਿਵੇਂ ਆਪਾਂ ਇੱਕ ਪਾਕਿਸਤਾਨ ਦੇ ਵਿੱਚ ਨੀਲੀ ਦੇ ਪਸ਼ੂ ਵੇਖਦੇ ਆ, ਠੀਕ ਹੈ ਜੀ। ਅੱਖ ਬਿੱਲੀ ਮਣਕੀ ਆ, ਮੱਥੇ ਦੇ ਵਿੱਚ ਫੁੱਲ ਮਾੜਾ ਜਿਹਾ ਤੇ ਸਿੰਗ ਦੀ ਗੁਲਾਈ ਤੁਸੀਂ ਚੈੱਕ ਕਰੋ, ਧੌਣ ਕਮਾਲੀਆਂ ਵਾਂਗੂ ਪੂਰੀ ਪਲੀ ਪਲੀਤੀ ਫੁੱਲ ਹੈਵੀ ਬਾਡੀ weight ਵਜਨ ਲੋਡ ਪੂਰਾ। ਲੈ ਵੀ ਜੱਜ ਵੀਰੇ, ਇੱਕ ਇਹ ਪਹਿਲਾਂ ਦੱਸ ਦੇ ਮੇਰਾ ਵੀਰ ਵੀ ਇਹ ਮੱਝ ਆਪਾਂ ਘਰੋਂ ਸੇਲ ਕਰਦੇ ਆ।
ਹਾਂਜੀ ਹਾਂਜੀ ਸੰਧੂ ਸਾਹਿਬ ਘਰੋਂ ਫੇਰ।
ਤੁਸੀਂ ਦੱਸ ਰਹੇ ਸੀ ਵੀ ਪਿਛਲਾ ਸੂਆ ਆਪਾਂ ਲਿਆਂਦੀ ਸੀ ਤੇ ਚੋਈ ਆ ਘਰ।
ਹਾਂਜੀ ਹਾਂਜੀ। ਪਿਛਲੇ ਸੂਏ ਸੰਧੂ ਸਾਹਿਬ ਕੋਈ 16 ਕਿਲੋ ਇਹਨੇ ਚਵਾਇਆ ਦੁੱਧ, 15-16 ਕਿਲੋ।
ਅੱਛਾ ਜੀ, ਅੱਛਾ ਜੀ,
ਹਾਂਜੀ ਹਾਂਜੀ। ਐਤਕੀ ਤੀਸਰਾ ਸੂਆ ਸੂਣੀ ਆ ਤੇ 10 ਕੁ ਦਿਨ ਅਜੇ ਲੈਂਦੀ ਆ।
10 ਕੁ ਦਿਨ ਹਜੇ ਵੀ ਪਏ ਆ।
ਹਾਂਜੀ ਹਾਂਜੀ ਹਾਂਜੀ।
ਚਲੋ ਇਹ ਤਾਂ ਤੁਹਾਡੇ ਘਰ ਦੀ ਮੱਝ ਆ ਵੀ ਆਪਾਂ ਨੂੰ ਪਤਾ ਹੀ ਆ ਵੀ ਤਕਰੀਬਨ ਲਿਖਤੀ ਤੌਰ ਵਾਲੇ ਆਪਾਂ ਨੂੰ ਪਤਾ ਹੁੰਦਾ ਵੀ ਕਿਹੜੇ ਮਹੀਨੇ ਲੱਗੀ ਹੈ, ਕਿੰਨੀ ਤਰੀਕ ਨੂੰ।
ਹਾਂਜੀ ਹਾਂਜੀ। 8 ਤੋਂ 10 ਦਿਨ ਲੈ ਜਾਊਗੀ ਤਕਰੀਬਨ।
ਤੇ 10 ਕੁ ਦਿਨ, 8 ਤੋਂ 10 ਕੁ ਦਿਨ ਮਿਲਦੀ ਮੁਲਦੀ ਪੂਰੀ ਠੰਡੀ ਧੀਰੀ ਆ।
ਹਾਂਜੀ ਹਾਂਜੀ। ਮੈਂ ਨਾ ਠੰਡੀ ਧੀਰੀ ਸੰਧੂ ਸਾਹਿਬ, ਕੋਈ ਚੱਕਰ ਨਹੀਂ।
ਠੀਕ ਆ ਜੀ।
ਹਾਂਜੀ ਹਾਂਜੀ।
ਬਾਕੀ ਘਿਓ ਕੋਈ ਚੰਗਾ ਚਾੜਿਆ ਕਰਮ ਵਾਲੀ ਨੂੰ।
ਮੈਂ ਨਾ ਪੂਰੀ ਸੰਧੂ ਸਾਹਿਬ ਹਾਥੀ ਆ ਕਿ ਮੱਝ ਕਾਦੀ ਵੇਖ ਲਓ, ਪਲੀ ਪਲੇਤੀ ਕਿੱਦਾਂ।
ਹਾਂ ਹਾਂ। ਲਓ ਵੀ ਇੱਕ ਵਾਰੀ ਦੋਸਤੋ ਫੇਰ ਆਲ ਰਾਊਂਡ ਤੋਂ ਆਪਾਂ ਤੁਹਾਨੂੰ ਵਿਖਾ ਦਿੰਦੇ ਆ। ਸੂਆ ਤੀਜਾ ਸੂੰਦੀ ਨਾ।
ਹਾਂਜੀ ਹਾਂਜੀ ਸੰਧੂ ਸਾਹਿਬ ਤੀਸਰਾ।
ਲਓ ਦੋਸਤੋ ਤੀਜਾ ਸੂਆ ਇਸ ਮੈਂਹ ਨੇ ਸੂਣਾ ਤੇ 8 ਤੋਂ 10, 8 ਤੋਂ 10 ਕੁ ਦਿਨ ਹਜੇ ਇਹਦੇ ਪਏ ਆ ਸੂਣ ਦੇ ਵਿੱਚ।
ਬਾਕੀ ਆ ਵੇਖੋ
ਸੋ ਬਹੁਤ ਸੋਹਣੀ ਚੰਗੀ ਦੋਸਤੋ ਦੱਖ, ਫੁੱਲ ਵਜਨ weight, face quality ਬਹੁਤ ਸੋਹਣੀ, ਗੁਲਾਈ ਦੇ ਵਿੱਚ ਸਿੰਗ ਆ, ਬਿਲਕੁਲ ਛੋਟਾ ਸਿੰਗ ਆ। ਆਹ ਜਿਹੜੀ ਤੁਸੀਂ ਵੇਖ ਸਕਦੇ ਬਿੱਲੀ ਮਣਕੀ ਅੱਖ ਆ, ਠੀਕ ਆ ਜੀ।
ਤੇ ਕੋਈ 15 16 15 16 ਲੀਟਰ ਵੀਰਾਂ ਦਾ ਵੀ ਆਪਾਂ ਦੂਜੇ ਸੂਏ ਚਵਾਈ ਕੀਤੀ ਇਹਦੀ ਘਰੇ, ਠੀਕ ਆ। ਹਜੇ 10 ਕੁ ਦਿਨ ਕੱਢਦੀ ਆ ਤੇ ਲੇਵਾ ਤੁਸੀਂ ਵੇਖ ਸਕਦੇ ਜੇ ਵੀ ਦੋਸਤੋ ਸੋਹਣਾ ਬਣਾ ਰਹੀ ਆ, ਠੀਕ ਆ। ਤੇ 8-10 ਦਿਨਾਂ ਦੇ ਵਿੱਚ ਬੈਕ ਸਾਈਡ ਨੂੰ ਹੋਰ ਵੀ ਲੇਵਾ ਕੱਢ ਕੇ ਤਿਆਰ ਕਰੂਗੀ, ਕਿਉਂਕਿ ਬਿਲਕੁਲ ਪੱਟਾਂ ਦੇ ਸਾਹਮਣੇ ਦੇ ਵਿਚਕਾਰ ਗੈਪ ਕਾਫੀ ਆ। ਤੇ ਧੱਕ ਥੋੜੀ ਜਿਹੀ ਵੈਸੇ ਅੱਜ ਕਿਸੇ ਵੀਰ ਨੂੰ ਮਹਿਸੂਸ ਹੋ ਗਈ ਵੀ ਜਿਵੇਂ ਥੋੜੀ ਗਾਂਹ ਨੂੰ ਆ, ਤੇ ਜਦੋਂ ਬਣਦੀ ਥਣਦੀ ਆ ਜੱਜ ਪਿੱਛੇ ਨੂੰ ਪੂਰਾ ਕੱਢ ਲੈਂਦੀ ਹਵਾਨਾ।
ਮੈਂ ਨਾ ਸੰਧੂ ਸਾਹਿਬ ਜਦੋਂ ਤਿਆਰ ਹੋ ਗਈ ਨਾ, ਇੱਕ ਅੱਧਾ ਦਿਨ ਰਹਿ ਗਿਆ, ਉਦੋਂ ਆਪ ਮੈਂ ਦੱਸੂਗੀ ਵੀ ਹੈਗੀ ਮੈਂ।
ਠੀਕ ਆ,
ਹਾਂਜੀ ਹਾਂਜੀ, ਬਹੁਤ ਜ਼ਿਆਦਾ ਬਣਦੀ ਸੰਧੂ ਸਾਹਿਬ।
ਠੀਕ ਆ, ਲਓ ਖੋਲ ਕੇ ਜੱਜ ਕਰੀਏ ਪੇਸ਼ ਵੀਰੇ।
ਬਾਕੀ ਸਿੰਗੀ ਸੁੰਗੀ ਵੇਖੋ ਕਿੱਡੀ ਟੌਪ ਦੀ ਆ।
ਆ ਲਓ ਜੀ, ਮੈਂ ਦੋਸਤੋ ਸਾਰੀ ਵੈਸੇ ਬਹੁਤ ਖੂਬਸੂਰਤ ਆ, ਕਿਉਂਕਿ ਦਿੱਖ ਬਹੁਤ ਵਧੀਆ, ਠੀਕ ਆ ਜੀ। ਤੇ ਪਿੱਛੋਂ ਤੁਸੀਂ ਚੈੱਕ ਕਰੋ, ਪੁੱਠੇ ਪਾਠੇ ਦੀ ਚੜਾਈ ਚੈੱਕ ਕਰੋ, ਜਿਵੇਂ ਆਪਾਂ ਕਹਿ ਦਿੰਦੇ ਨਾ ਵੀ ਥੱਬਿਆਂ ਦੇ ਥੱਬੇ, ਤੇ ਬਹੁਤ ਸੋਹਣੀ ਚੜਾਈ ਆ ਪਿੱਠ ਪੁੜੇ ਦੀ। ਤਕਰੀਬਨ ਕੋਈ ਜੇਕਰ ਆਪਾਂ ਫੁੱਟਾਂ ਦੇ ਵਿੱਚ ਨੋਟ ਕਰਾਈਏ ਤਾਂ ਕੋਈ 2 2.5 ਫੁੱਟ ਚੌੜਾ ਪਿੱਠ ਪੁੜਾ ਹੀ ਆ ਕਰਮ ਵਾਲੀ ਨੂੰ। ਆਹ ਦੇਖੋ ਜੀ ਜੱਜ ਵੀਰੇ, ਅੱਗੋਂ ਇੱਕ ਵਾਰੀ ਹੋਰ ਘੁਮਾ ਕੇ ਬੈਕ ਸਾਈਡ ਤੋਰ ਦਿਆ ਜੀ। ਆਹ ਦੇਖੋ, ਆਹ ਤੋਰ ਦੋ, ਮੋੜ ਕੇ ਇੱਕ ਵਾਰੀ ਹੋਰ ਦਿਖਾ ਦਈਏ।
ਇੱਥੇ
ਆਹ ਦੇਖੋ ਵੀਰੇ, ਸੋ ਚੰਗੀ ਸੇਵਾ ਦੇ ਵਿੱਚ ਦੋਸਤੋ ਰਹੀ ਹੈ, ਠੀਕ ਆ ਜੀ। ਮੰਜਾ ਬਹਿੰਦਾ ਕਰਮ ਵਾਲੀ ਤੇ ਆਪਾਂ ਕਿਸੇ ਗੱਲ ਨੂੰ ਕਿਹਾ, ਠੀਕ ਆ ਜੀ, ਪੂਰੀ ਜੰਮੀ ਪਲੀ ਆ, ਫੁੱਲ ਰਾਜੀ ਵਜਨ ਲੋਡ ਦੇ ਵਿੱਚ ਆ। ਤੇ ਜਿਹੜਾ ਐਨੀਮਲ ਦੋਸਤੋ ਚੰਗਾ ਪਲਿਆ ਪਲੀਤਾ, ਚੰਗੀ ਸੇਵਾ ਦੇ ਵਿੱਚ ਰਿਹਾ, ਠੀਕ ਆ ਜੀ, ਦੁੱਧ ਵੀ ਉਹਨੇ ਚਵਾਉਣਾ, ਠੀਕ ਆ। ਬਾਕੀ ਆ ਤੁਸੀਂ ਵੇਖੋ, ਇੱਕ ਵਾਰੀ ਆਪਣੀ ਨਿਗਾਹ ਦੇ ਵਿੱਚੋਂ ਕੱਢੋ। ਬਾਕੀ ਕੱਦ ਵੀ ਕੋਈ ਛੋਟਾ ਨਹੀਂਗਾ, ਕੱਦ ਮੈਂ ਇੱਥੇ ਕਹਿ ਦੇਵਾਂ ਵੀ ਛੋਟੀ ਆ ਜਾਂ ਮਧਰੀ ਹਾਈਟ ਆ, ਵੱਡੀਆਂ ਮੱਝਾਂ ਦੇ ਵਿੱਚ ਆ।
ਇਹਨੇ ਪੂਰੀ ਫੁੱਲ ਵੱਡੀ ਆ।
ਵੈਸੇ ਥੋੜਾ ਜਿਹਾ ਖੁਰਲੀ ਤੇ ਖੜਾ ਪਸ਼ੂ ਐ ਲੱਗਦਾ ਸੀਗਾ ਵੀ ਥੋੜੀ ਜਿਹੀ ਮੀਡੀਅਮ ਹਾਈਟ ਦੇ ਵਿੱਚ ਆ, ਪਰ ਵੱਡੀਆਂ ਮੱਝਾਂ ਦੇ ਵਿੱਚ ਹੀ ਤੁਸੀਂ ਕੋਈ ਕਾਊਂਟ ਕਰ ਲਿਓ, ਕੋਈ ਸਮੱਧਰ ਜਾਂ ਛੋਟੀ ਨਹੀਂਗੀ, ਠੀਕ ਆ। ਸੋਹਣਾ ਹਾਈਟ ਕੱਦ ਆ। ਬਾਕੀ ਇੱਕ ਸਾਰ ਲੇਵਾ, ਕੋਈ ਇਹ ਗੱਲ ਨਹੀਂ ਹੈਗੀ ਵੀ ਦੋਸਤੋ ਕੋਈ ਬਾਈ ਰੱਖਦੀ ਆ ਜਾਂ ਨੱਕਾ ਭੰਨਦੀ ਆ, ਤੇ ਇੱਥੇ ਆਣ ਕੇ ਵੀ ਤੁਸੀਂ ਟਰਾਈ ਮਾਰ ਲਓਗੇ। ਬਾਕੀ ਆ ਜਿਹੜਾ ਤੁਹਾਨੂੰ ਵੀਡੀਓ ਦੇ ਵਿੱਚ ਵੀ ਨਜ਼ਰ ਆ ਜਾਣਾ, ਠੀਕ ਆ ਜੀ। ਬਿਲਕੁਲ ਪੱਧਰ ਵਿਖਾਲਾ ਇੱਕ ਸਾਰ ਬਿਲਕੁਲ ਆ ਵੇਖੋ ਜੀ, ਲੰਬੇ ਥਣ, ਵਿਰਲਮੰਡ ਬਿਲਕੁਲ ਤੁਹਾਡੇ ਸਾਹਮਣੇ ਆ। ਲੈ ਵੀ ਜੱਜ ਆਪਦੇ ਆਵਾ ਧਾਵਾ ਤੇ ਆ ਗਈ, ਪੰਡਾ ਪਾਲੂ ਕਰਮ ਵਾਲੀ ਅਜੇ ਨਾ।
ਮੈਂ ਨਾ ਸੰਧੂ ਸਾਹਿਬ ਆਪ ਬੋਲੂਗੀ ਮੂੰਹੋਂ ਮੱਝ ਵੀ ਮੈਂ ਹੈਗੀ ਆ ਸੰਧੂ ਸਾਹਿਬ।
ਠੀਕ ਆ ਵੀਰੇ।
ਹਾਂਜੀ ਹਾਂਜੀ।
ਲੈ ਜੱਜ ਇਹ ਕਿੰਨੇ ਆਪਾਂ ਦੇਣੀ ਕਿੰਨੇ ਦੀ ਆ, ਮੁੱਲ ਕੀ ਕੀਤਾ?
ਸੰਧੂ ਸਾਹਿਬ ਮੁੱਲ ਕਰਨ ਤੋਂ ਭਾਵੇਂ ਇਹੋ ਜਿਹਾ ਸਵਾ ਸਵਾ ਵੀ ਲੋਕੀ ਕਰੀ ਜਾਂਦੇ ਆ, ਪਰ ਆਪਾਂ ਜਾਇਜ਼ ਹੀ ਦੇਣੀ ਆ।
ਹਾਂ ਆ
ਮੁੱਲ 1.10 ਕਰਦੇ ਆ ਤੇ 1.5 ਦੀ ਹਾਂ ਨਾ ਦੇ ਦਾਂਗੇ।
1.5 ਦੀ।
ਹਾਂਜੀ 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 ਸੰਧੂ ਸਾਹਿਬ। ਬਾਕੀ ਇਹਨੂੰ ਸੰਧੂ ਸਾਹਿਬ 70 75 ਦਾ ਉਦਾਂ ਹੀ ਇਹਨੂੰ ਵਜਨ ਹੀ ਲੱਗਾ ਵਾ, ਜਿੰਨੀ ਜਾਣੀ ਕਿ ਪਲੀ ਪੁਲੀ ਆ ਮੱਝ ਸੰਧੂ ਸਾਹਿਬ।
ਬਿਲਕੁਲ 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 ਬਿਲਕੁਲ।
ਹਾਂਜੀ ਹਾਂਜੀ।
ਬਾਬੂ ਦੋਸਤੋ ਕੋਈ ਸ਼ੱਕ ਨਹੀਂ ਗਾ, ਠੀਕ ਆ ਜੀ। ਬਾਕੀ ਮੇਰੇ ਵੀਰ ਸਾਰੇ ਸਿਆਣੇ ਆ, ਜਿਹੜੇ ਭਰਾਵਾਂ ਨੇ ਪਸ਼ੂ ਪਾਲਕ ਵੀਰ ਆ, ਜਿਨ੍ਹਾਂ ਨੇ ਮਾਲ ਰੱਖਿਆ, ਇੰਨੀ ਸੇਵਾ ਕਰਕੇ ਇੱਥੋਂ ਤੱਕ ਪਸ਼ੂ ਪਹੁੰਚਾ ਕੇ ਕਿੰਨੇ ਕੁ ਚ ਪੈਣਾ ਚਾਹੀਦਾ, ਤੁਸੀਂ ਸਾਰੇ ਸਿਆਣੇ ਹੋ, ਠੀਕ ਆ ਜੀ। ਆਪ ਤੁਸੀਂ ਆਪਣੀ ਸੋਚ ਸਮਝ ਵੇਖ ਲਿਓ। 1,05,000 ਦੀ ਜੱਜਾਂ ਦਾ ਵੀ ਦਵਾਂਗੇ, ਕਰਾਉਣ ਨੂੰ ਭਾਵੇਂ 1.10 ਮੁੱਲ ਕਰਾ ਲਓ, ਠੀਕ ਆ। ਤੇ ਇਹ ਮੱਝ ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਤੀ ਆ, ਬਹੁਤ ਖੂਬਸੂਰਤ ਡਾਢੀ ਸੋਹਣੀ ਆਪਾਂ ਕਹਿ ਸਕਦੇ ਪੰਜਾਬੀ ਦੇ ਵਿੱਚ, ਬਹੁਤ ਸੋਹਣੀ ਆ। ਇੱਧਰ ਸੈਕਿੰਡ ਨੰਬਰ ਤੇ ਜੱਜ ਆਪਣੇ ਕੋਲ ਆਹ ਵੱਛੀ ਜਿਹੜੀ ਆ ਗਈ ਵੀਰ।
ਵੇਖੋ ਸੰਧੂ ਸਾਹਿਬ, ਅਡਰ ਵੇਖੋ ਪਹਿਲਾਂ ਇਹਦਾ।
ਹਾਂ, ਇੱਕ ਫੁੱਟਬਾਲ ਵਰਗਾ ਲੇਵਾ ਵੇਖੋ ਜੀ।
ਹਾਂਜੀ।
ਚੌਰਸ ਲੇਵਾ ਮੁੱਢ ਤੋਂ, ਠੀਕ ਆ ਜੀ। ਓਨਾ ਹੀ ਗਾਂਹ, ਓਨਾ ਬਿਲਕੁਲ ਪੱਟਾਂ ਦੇ ਵਿੱਚ ਫਿਕਸ ਲੇਵਾ, ਖੁੱਚਾਂ ਤੋਂ ਉੱਪਰ ਲੇਵਾ, ਠੀਕ ਆ ਜੀ। ਤੇ ਬਿਲਕੁਲ ਕੰਪੈਕਟ ਅਡਰ ਦੇ ਵਿੱਚ ਆ ਤੇ ਕੱਦ ਵੱਡਾ ਵੈੜ ਦਾ, ਠੀਕ ਆ। ਤੇ ਰੰਗ ਤੁਸੀਂ ਵੇਖ ਸਕਦੇ ਜੇ, ਫੈਸ਼ਨ ਫੂਸ਼ਨ ਵੇਖੋ, ਆਹ ਦੇਖੋ ਡਿਜ਼ਾਈਨ ਡਿਜ਼ੂਨ, ਠੀਕ ਆ। ਜਿੱਦਾਂ ਕਿ ਆਪਾਂ ਨਾਰਮਲ ਫਾਰਮ ਦੇ ਵਿੱਚ ਵਹਿੜਾਂ ਦੇਖਦੇ ਹਾਂ, ਬੂਥੀ ਬਾਤੀ ਬਿਲਕੁਲ ਉਸੇ ਤਰ੍ਹਾਂ ਹੀ, ਛੋਟਾ ਕੰਨ ਤੇ ਬਿਲਕੁਲ ਬੋਦੀ। ਤੇ ਜੱਜ ਇਹਦਾ ਸੂਆ ਕਿੰਨਵਾਂ ਵੈੜ ਦਾ?
ਸੰਧੂ ਸਾਹਿਬ, ਇਹ ਦੂਸਰਾ ਸੂਆ ਸੂਣੀ ਆ। ਇਹ ਸੂਈ ਆ ਯਾਨੀ ਕਿ।
ਦੂਸਰਾ ਸੂਆ ਸੂਈ ਆ? ਸੂਈ ਆ।
ਹਾਂਜੀ ਹਾਂਜੀ।
ਅੱਜ ਸਮਾਂ ਕਿੰਨਾ ਹੋ ਗਿਆ ਇਹਨੂੰ?
ਇਹਨੂੰ ਸੰਧੂ ਸਾਹਿਬ ਕੋਈ 14-15 ਦਿਨ ਹੋ ਗਏ ਸੂਈ ਨੂੰ, ਮਗਰ ਵੱਛਾ ਵਾ।
ਮਗਰ ਵੱਛਾ।
ਹਾਂਜੀ ਹਾਂਜੀ। ਆਪਾਂ ਫਾਰਮ ਚੋਂ ਹੀ ਲਈ ਆ ਬਾਕੀ।
ਲਓ ਦੋਸਤੋ, ਹਾਂਜੀ ਹਾਂਜੀ।
ਹਾਂਜੀ ਹਾਂਜੀ।
ਲਓ ਵੀ 15-14 ਦਿਨਾਂ ਦੀ ਕਿਸਾਨ ਵੀਰੋ ਸੂਈ ਆ। ਤੇ ਦੁੱਧ ਇਸ ਵਕਤ ਕਿੰਨਾ ਦੱਸਿਆ?
ਸੰਧੂ ਸਾਹਿਬ, ਹੁਣ ਇਸ ਟਾਈਮ 17-18 ਕਿਲੋ ਦੁੱਧ ਹੈਗਾ ਇਹਦੇ।
17-18 ਕਿਲੋ।
ਹਾਂਜੀ ਹਾਂਜੀ।
ਵੀ ਨੈਟ ਜਿਹੜਾ ਕੋਈ ਭੈਣ ਭਰਾ ਆਉਂਦਾ ਆਪਣਾ।
ਹਾਂਜੀ ਹਾਂਜੀ, ਜਿਹੜਾ ਚੋ ਲੈਣਾ ਆ ਕੇ ਸੰਧੂ ਸਾਹਿਬ, ਭਾਵੇਂ ਦੋ ਡੰਗ ਤਿੰਨ ਡੰਗ ਚੋਵੇ ਕੇ।
ਅੱਛਾ, ਕਈ ਵੀਰ ਜੱਜ, ਚਲੋ ਕਈ ਭੈਣ ਭਰਾ ਆਪਣੇ ਇਹੋ ਜਿਹੇ ਆ ਵੀ ਆਨਲਾਈਨ ਸੌਦਾ ਕਰਦੇ ਆ, ਕਿਉਂਕਿ ਜਿਹੋ ਜਿਹਾ ਹੁਣ ਸੋਸ਼ਲ ਮੀਡੀਆ ਦਾ ਟਾਈਮ ਵੀ 16-17 ਕਿਹਾ ਤੇ 16-17 ਹੀ ਆ ਵੀ।
ਹਾਂਜੀ ਹਾਂਜੀ ਹਾਂਜੀ। ਮੈਂ ਨਾ ਸੰਧੂ ਸਾਹਿਬ, ਆਪਾਂ 18 ਕਿੰਨੇ 17 ਦੀ ਆਪਾਂ ਗਰੰਟੀ ਦੇਵਾਂ, ਕੋਈ ਆਨਲਾਈਨ ਕਿਸੇ ਭੈਣ ਭਰਾ ਨੇ ਖਰੀਦਣੀ ਆ ਨਾ।
ਠੀਕ ਆ ਜੀ, ਠੀਕ ਆ ਜੀ।
ਹਾਂਜੀ, ਕਿਲੋ ਘੱਟ ਹੀ ਦੱਸਾਂਗੇ ਆਪਾਂ। ਹਾਂਜੀ ਹਾਂਜੀ।
ਲਓ ਦੋਸਤੋ, ਦੁੱਧ ਦੇ ਵਿੱਚ ਇਹ ਨਹੀਂ ਹੋਊਗਾ ਵੀ ਕੋਈ 17 ਦੱਸਿਆ ਤਾਂ ਨਿਕਲੇ 14 ਨਿਕਲੇ 13, ਉਹ ਗੇਮ ਨਹੀਂ ਗੀ, ਉਹ ਗੱਲਬਾਤ ਨਹੀਂ ਗੀ। ਵੈੜ ਤੁਸੀਂ ਵੇਖ ਸਕਦੇ ਜੇ, ਕੱਦ ਵੱਡਾ, ਹਾਈਟ ਬਹੁਤ ਸੋਹਣੀ ਆ ਤੇ ਬਾਕੀ ਰੰਗ ਰੁੰਗ ਬਹੁਤ ਸੋਹਣਾ, ਫੈਸ਼ਨ ਫੂਸ਼ਨ ਤੇ ਮੋਟੇ ਥਣ ਵੇਖੋ, ਆਹ ਕਰੋ ਚੈੱਕ, ਠੀਕ ਆ ਜੀ।
ਬਾਕੀ ਠੰਡੀ ਧੀਰੀ ਕੋਈ ਗੱਲ ਨਹੀਂ।
ਸੋ ਥਣ ਦਾ ਸਾਈਜ਼ ਕਰੋ ਚੈੱਕ ਤੇ ਥੋੜੀ ਜਿਹੀ ਨਵਾਈ ਧਵਾਈ ਘੱਟ ਆ, ਉਹ ਥੋੜੀ ਜਿਹੀ ਮੇਰਾ ਵੀਰ ਤੁਸੀਂ ਆਪ ਐਡਜਸਟ ਕਰ ਲਿਓ, ਠੀਕ ਆ ਜੀ।
ਠੰਡ ਦਾ ਮੌਸਮ ਆ।
ਸੋਹਣਾ ਹਾਈਟ ਕੱਦ, ਬਾਕੀ ਥਣ ਮੋਟਾ, ਜਿਵੇਂ ਆਪਾਂ ਇੱਕ ਗੱਲ ਕਰਦੇ ਨੇ ਵੀ ਗੁੱਲ ਗੱਲ ਬਹੁਤ ਜ਼ਿਆਦਾ ਕਾਇਮ ਆ, ਠੀਕ ਆ। ਥੋੜਾ ਜਿਹਾ ਜੱਜ ਸੰਭਲ ਕੇ ਤੋਰ ਲਿਆ ਜੀ, ਸਲੋ। ਹਾਂ ਜੀ ਹਾਂਜੀ, ਤੋਰ ਗਿਆ ਜੀ।
ਬਾਕੀ ਤੋਰਾ ਤਾਰਾ ਵੇਖੋ ਸੰਧੂ ਸਾਹਿਬ, ਘੋੜੀਆਂ ਵਾਲਾ ਐਨ।
ਹਾਂ ਹਾਂ, ਇੱਥੇ ਨੇੜੇ ਨੇੜੇ ਇੱਕ ਦੋ ਗੇੜੇ ਜ਼ਰੂਰ ਕਢਾਇਓ ਵੀਰ ਜੱਜ, ਠੀਕ ਆ ਜੀ। ਹਾਈਟ ਸੋਹਣੀ ਆ, ਬਾਕੀ ਥਣ ਥੁਣ ਬੜਾ ਮੋਟਾ, ਠੀਕ ਆ ਜੀ। ਥਣ ਮੋਟਾ, ਚਵਾਈ ਪੋਲੀ ਹੈ ਤੇ ਭੂਰ ਛਿੱਟੇ ਤੋਂ ਰਹਿਤ ਆ।
ਨਹੀਂ ਨਹੀਂ, ਮੈਂ ਨਾ ਸੰਧੂ ਸਾਹਿਬ ਫੁੱਲ ਗਰੰਟੀ ਆ, ਕੋਈ ਵੱਧ ਘੱਟ ਨਹੀਂ ਥਣ, ਕੋਈ ਭੂਰ ਛੱਟਾ ਨਹੀਂ, ਪੋਲੀ ਚੋਂ ਚ ਭਾਵੇਂ ਛੋਟਾ ਜਿਹਾ ਜਵਾਕ ਚੋਈ ਜਾਵੇ, ਕੋਈ ਗੱਲ ਨਹੀਂ।
ਲਓ ਵੀ ਦੋਸਤੋ, ਵੈਸੇ ਗੱਭਣ ਤਾਂ ਹੈ ਨਹੀਂ ਕਿ ਵੀ ਤੁਸੀਂ ਤਿੱਪ ਕੇ ਲੈ ਕੇ ਜਾਣੀ ਆ। ਜਿਹੜਾ ਪਸ਼ੂ ਐਨੀਮਲ ਸੂਇਆ ਸਵਾਇਆ ਉਹਦੀ ਆਪਾਂ ਤਸੱਲੀ ਇਸ ਹੱਦ ਤੱਕ ਤੁਹਾਨੂੰ ਲੈ ਕੇ ਦੇ ਸਕਦੇ ਆ ਵੀ ਦੂਰੋਂ ਨੇੜਿਓਂ ਕਿਸੇ ਭਰਾ ਨੇ ਤੁਰਨਾ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਹੋਊਗਾ, ਠੀਕ ਆ। ਇੱਥੇ ਆਣ ਕੇ ਬੇਧੜਕ ਜਿੱਦਾਂ ਮਰਜ਼ੀ ਆਪਣੀ ਕੋਈ ਤਸੱਲੀ ਕਰ ਲੇ, ਠੀਕ ਆ। ਤੇ ਵੱਛੀ ਚੰਗੀ ਆ, 17 18 18 ਲੀਟਰ ਵੀਰ ਜੱਜ ਕਹਿੰਦਾ, ਪਰ 17 ਲੀਟਰ ਤੇ ਤੁਸੀਂ ਜਿਹੜਾ ਸੌਦਾ ਕਰ ਲਿਓ, ਠੀਕ ਆ। ਬਹੁਤ ਸੋਹਣੀ ਵੱਛੀ, ਉੱਪਰੋਂ ਬਿਲਕੁਲ ਫਲੈਟ ਆ, ਬਿਲਕੁਲ ਸਟੇਟ ਤੇ ਥੱਲੇ ਲੇਵੇ ਦੀ ਬਹੁਤ ਖਬਰਦਾਰ ਆ, ਠੀਕ ਆ ਜੀ। ਸਾਫ ਸੁਥਰਾ ਲੇਵਾ।
ਲੈ ਵੀ ਜੱਜ ਵੀਰੇ ਦਾ ਵੀ ਮੁੱਲ ਦੱਸ ਦੇ ਫਿਰ, ਲੈਣ ਦੇਣ ਕੀ ਕਰਦੇ ਆਪਾਂ ਅੱਜ?
ਮੁੱਲ ਸੰਧੂ ਸਾਹਿਬ ਬਿਲਕੁਲ ਇਹਦਾ ਆਪਾਂ ਜਾਇਜ਼ ਕਰਨਾ ਵਾ, ਕਰਨ ਨੂੰ ਭਾਵੇਂ 70 ਵੀ ਕਰ ਲਈਏ ਜਾਇਜ਼ ਆ।
ਹਾਂ।
ਪਰ ਆਪਾਂ ਮੁੱਲ ਇਹਦਾ 65,000 ਕਰਦੇ ਆ ਤੇ 63,000 ਦੀ ਹਾਂ ਨਾ ਦੇ ਦਾਂਗੇ, ਉਹ ਚੋਂ ਵੀ ਛੋਟ ਛੱਪਾ ਕਰ ਦਾਂਗੇ।
ਹਾਂ। ਤੇ ਥੋੜੇ ਟਾਈਮ ਬਾਅਦ ਆਪਾਂ ਵੀਡੀਓ ਪਾਉਣ ਲੱਗੇ ਆ, ਬਾਕੀ ਖਿੱਚ ਕੇ ਕਰ ਦਿਓ ਛੋਟ ਛੱਪੇ ਮੌਕੇ ਤੇ।
ਹਾਂਜੀ ਹਾਂਜੀ। ਸੰਧੂ ਸਾਹਿਬ ਵਿੱਚੋਂ ਵਕਵਾ ਪੈ ਗਿਆ, ਇਹ ਨਹੀਂ ਵੀ ਆਪਾਂ ਬੰਨ ਛੱਡਣੀਆਂ, ਬਸ ਪਹਿਲੇ ਫੋਨ ਤੇ ਜਾਣਗੀਆਂ। ਅੱਗੇ ਵੀ ਆਪਣਾ ਮਾਲ ਤੁਹਾਨੂੰ ਪਤਾ ਸਾਫ ਸੁਥਰਾ ਹੁੰਦਾ ਵਾ ਤੇ ਖਲੋਂਦਾ ਹੀ ਨਹੀਂ ਆ।
ਹਾਂ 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 ਬਿਲਕੁਲ।
ਹਾਂਜੀ ਹਾਂਜੀ।
ਲਓ ਵੀ 63,000 ਦੀ ਜੱਜ ਕਹਿੰਦਾ ਪਿਆ ਵੀ 63,000 ਦੀ ਆਪਾਂ ਦਵਾਂਗੇ। ਬਾਕੀ ਤੁਸੀਂ ਕੰਟੈਕਟ ਕਰ ਲਿਓ, ਜਿੱਥੇ ਵੀ ਕਿਸੇ ਭਰਾ ਦਾ ਤਾਲਮੇਲ ਬਹਿੰਦਾ, ਠੀਕ ਹੈ ਜੀ, ਉਹ ਬਿਠਾ ਲਿਓ, ਵਿੱਚੋਂ ਗੁੰਜਾਇਸ਼ ਜਿੰਨੇ ਵੀ ਹੈਗੀ ਆ ਉਹ ਮਾਨਤਾਨ ਤੁਹਾਡਾ ਹੋਊਗਾ, ਠੀਕ ਹੈ ਜੀ, ਘਰੇ ਆਇਆਂ ਦਾ। ਇਹ ਵੈੜ ਤੁਹਾਨੂੰ ਆਪਾਂ ਸੈਕਿੰਡ ਨੰਬਰ ਤੇ ਦਿਖਾਈ ਆ। ਇੱਧਰ ਇੱਕ ਵੱਛੀ ਤੁਹਾਨੂੰ ਹੋਰ ਦਿਖਾਉਣੇ ਆ, ਜਰਸੀ ਬਰੀਡ ਦੇ ਵਿੱਚ ਆ ਤੇ ਜੱਜ ਵੀਰ ਕਹਿੰਦਾ ਪਿਆ ਵੀ ਇਹ ਦੋਸਤੋ ਇੱਕ ਥਣੋਂ ਤਿਲ ਆ, ਅਗਲੇ ਥਣ ਦੀ ਉਲਟ ਬਹਿਣੀ ਵਾਲੇ ਅਗਲੇ ਥਣ ਦੀ, ਤੇ ਜਰਸੀ ਅੰਗ ਦੇ ਵਿੱਚ ਆ, ਬਿਲਕੁਲ ਕੰਨ ਛੋਟਾ, ਬੋਦੀ ਤੇ ਫੇਸ ਫੂਸ ਕੁਆਲਿਟੀ ਵੇਖੋ ਤੇ ਨਿੱਗਰ ਬੜੀ ਆ, ਠੀਕ ਆ। ਤੇ ਹੈ ਵੀ ਕੋਈ ਛੋਟੀ ਚੀਜ਼ ਨਹੀਂ, ਜਿਵੇਂ ਆਪਾਂ ਹਿਮਾਚਲ ਦੀ ਜਰਸੀ ਵੇਖਦੇ ਆ, ਕੱਦ ਵੱਡੇ ਵਿੱਚ ਹੀ ਆ ਜਾਂਦੀ ਹੈ। ਕ੍ਰੋਸ ਇਹਦੇ ਜੇ ਕੋਈ ਵੀਰ ਕੋਲ 10% 15% ਭਾਵੇਂ ਕ੍ਰੋਸ ਮੰਨ ਕੇ ਤੁਸੀਂ ਸੌਦਾ ਕਰ ਲਿਓ। ਜੱਜ ਇਹਦਾ ਸੂਆ ਕਿੰਨਵਾਂ?
ਸੰਧੂ ਸਾਹਿਬ ਇਹ ਦੂਸਰਾ ਸੂਆ ਸੂਈ ਆ।
ਤੇ ਆਪਣੇ ਕੋਲ ਹੀ ਸੂਈ ਆ?
ਹਾਂਜੀ ਹਾਂਜੀ ਸੰਧੂ ਸਾਹਿਬ।
ਠੀਕ ਆ ਵੀਰੇ।
ਤੇ ਮਗਰ ਵੱਛੀ ਇਹਦੇ।
ਅੱਛਾ, ਸਮਾਂ ਕਿੰਨਾ ਕੁ ਹੋ ਗਿਆ ਇਹਨੂੰ?
ਇਹਨੂੰ ਕੋਈ 13-14 ਦਿਨ ਹੋਏ ਸੰਧੂ ਸਾਹਿਬ।
14 ਕੁ ਦਿਨਾਂ ਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਦੁੱਧ ਵੈਸੇ ਹੁਣ ਇੱਕ ਥਣ, ਇੱਕ ਥਣ ਤਾਂ ਬਲੌਕ ਹੀ ਆ।
ਦੁੱਧ ਇਸ ਟਾਈਮ 10 ਕਿਲੋ ਆ ਸੰਧੂ ਸਾਹਿਬ। ਹਾਂਜੀ ਹਾਂਜੀ। ਬਹਿਣ ਵਾਲੀ ਬਾਈ ਤੋਂ ਦੂਜੇ ਬੰਨੇ ਦਾ ਅਗਲਾ ਥਣ ਸੰਧੂ ਸਾਹਿਬ ਤਿੱਲੜ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਬਾਕੀ ਤਿੰਨੇ ਥਣਾਂ ਦੇ ਵਿੱਚੋਂ 10 ਲੀਟਰ ਹੈਗਾ ਦੁੱਧ, 10 ਕਿਲੋ ਹੈਗਾ।
10 ਕਿਲੋ ਦੁੱਧ ਹੈਗਾ ਸੰਧੂ ਸਾਹਿਬ ਖੁੱਲਾ। ਹਾਂਜੀ ਹਾਂਜੀ।
ਲਓ ਵੀ ਦੋਸਤੋ 15-14 ਕੁ ਦਿਨਾਂ ਦਾ ਸਮਾਂ ਤੇ ਸੂਏ ਇਹ ਦੂਜੇ, ਠੀਕ ਆ, ਦੂਜੇ ਸੂਏ ਆ। ਤੇ ਆਹ ਮਗਰ ਵੱਛੀ ਤੁਹਾਨੂੰ ਦਿਖਾ ਦਿੰਦੇ ਆ। ਇਹ ਜਰਸੀ ਦੇ ਵਿੱਚ ਕ੍ਰਾਸ ਵੱਛੀ ਹੈਗੀ ਆ।
ਹਾਂਜੀ ਸੰਧੂ ਸਾਹਿਬ ਜਰਸੀ ਜੀ ਆ ਗਾੜੀ।
ਆਹ ਵੇਖੋ ਜੀ, ਬਦਾਮੀ ਰੰਗ ਦਾ ਬੱਚਾ ਤੁਸੀਂ ਕਰੋ ਚੈੱਕ, ਠੀਕ ਆ ਜੀ। ਆਹ ਵੱਛੀ ਆ, ਚਲੋ ਕੋਈ ਭਰਾ ਵੀ ਸ਼ੌਂਕ ਨਾਲ ਸਾਂਭ ਲੂਗਾ। ਪਰ ਅੱਜ ਜਿਹੜੀ ਆ ਦੋਸਤੋ ਤੁਹਾਨੂੰ ਬੜੇ ਵਾਜਬ ਰੇਟ ਤੇ ਮਿਲ ਜਾਣੀ ਹੈ। ਰੇਟ ਬਿਲਕੁਲ ਤੋਕੜਾਂ ਹੀ ਹੋਊਗਾ ਕਿਉਂਕਿ ਇੱਕ ਥਣੋਂ ਤਿਲ ਆ, ਉਹਦਾ ਵੱਟਾ ਨਾਰਮਲੀ ਸਾਰੇ ਭਰਾਵਾਂ ਨੂੰ ਪਤਾ, ਠੀਕ ਆ ਜੀ।
ਬਾਕੀ ਫੇਸ ਕੁਆਲਿਟੀ ਵੇਖੋ ਸੰਧੂ ਸਾਹਿਬ ਕਿੱਡੀ ਸੋਹਣੀ ਵੇਖੋ, ਭਾਵੇਂ ਕਹਿਣ ਨੂੰ ਪਹਿਲਾਂ ਵੀ ਲੱਗਦੀ ਆ ਪਰ ਹੈਗੀ ਦੂਜੇ ਆ ਜੀ।
ਹਾਂ ਵੀ ਹਾਂ, ਲਓ ਵੀ, ਸੋ ਜੋੜੀ ਲੈ ਜਾਓਗੇ, ਠੀਕ ਆ ਜੀ। ਸੋ 10 ਕੁ ਲੀਟਰ ਇਹਦੇ ਥੱਲੇ ਦੁੱਧ ਇਸ ਵਕਤ ਹਾਜ਼ਰ ਆ। ਆਹ ਕਰੋ ਚੈੱਕ। ਠੀਕ ਹੈ ਜੀ, ਲਿਆਓ ਵੀਰ।
ਵੇਖੋ ਸੰਧੂ ਸਾਹਿਬ ਫੇਸ ਕੁਆਲਿਟੀ ਵੇਖੋ ਬਾਕੀ।
ਲਓ ਜੀ, ਠੀਕ ਆ। ਸੋ 10 ਕੁ ਲੀਟਰ ਤੇ ਦੋਸਤੋ ਇਹ ਚੱਲਣ ਡਈ ਹੈ, ਠੀਕ ਹੈ ਜੀ। 15-14 ਕੁ ਦਿਨ ਦਾ ਸਮਾਂ ਤੇ ਹਾਈਟ ਹੂਟ ਸੋਹਣੀ ਆ ਇਹਦੀ, ਠੀਕ ਹੈ ਜੀ।
ਮਾਰ ਕੇ ਚਲਾ ਜੀ।
ਲੇਵਟੀ ਬਿਲਕੁਲ ਤੁਹਾਡੇ ਸਾਹਮਣੇ ਆ। ਹਾਂ, ਮੋੜ ਕੇ ਜੱਜ ਘੁਮਾ ਕੇ ਦਿਖਾ ਦੇ ਫਿਰ ਇੱਕ ਵਾਰੀ ਹੋਰ ਥੋੜਾ ਜਿਹਾ।
ਠੀਕ ਹੈ ਜੀ, ਲਿਓ। ਵੱਛੀ ਨਵੀਂ ਆ, ਫੁਰਤੀ ਫਰਤੀ ਬੜੀ ਇਹਦੇ ਚ ਨਾ।
ਹਾਂਜੀ ਹਾਂਜੀ ਸੰਧੂ ਸਾਹਿਬ, ਨਵੀਂ ਨਰੋਈ ਵੱਛੀ ਸੰਧੂ ਸਾਹਿਬ, ਜਿਹੜਾ ਲੈ ਗਿਆ ਰਜਾ ਦੂਗੀ ਕਿ ਟੱਬਰ ਸਾਰੇ ਨੂੰ।
ਹਾਂ। ਆ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਜੱਜ ਕੀ ਮੁੱਲ ਲੈਣ ਦੇਣ ਕੀ ਕਰਦੇ?
ਸੰਧੂ ਸਾਹਿਬ ਮੁੱਲ ਇਹਦਾ ਆਪਾਂ 26,000 ਕਰਦੇ ਹਾਂ।
26?
ਹਾਂਜੀ।
ਵੀ ਲੈਣ ਦੇਣ ਕੀ ਰਹੂਗਾ? ਹਾਂ ਨਾ।
ਸੰਧੂ ਸਾਹਿਬ ਲੈਣ 24,500 ਦੀ ਦੇ ਦਾਂਗੇ ਲਾਸਟ, ਉਹ 'ਚੋਂ ਵੀ ਛੋਟ ਛੱਪਾ ਕਰ ਦਾਂਗੇ ਭੈਣ ਭਰਾ ਇਹਦਾ।
24.5। ਠੀਕ ਆ ਬਈ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਲੈਣ ਦੇਣ 24,500 ਆ, ਮੁੱਲ 26,000 ਆ। ਇੱਕ ਨਹੀਂ ਦੋ ਲੈ ਕੇ ਜਾਓਗੇ, ਮਗਰ ਵੱਛੀ ਆ, ਫੀਮੇਲ ਕਾਫ ਆ ਇਸ ਵੈੜ ਦੇ ਮਗਰ। ਤੇ 10 ਕੁ ਲੀਟਰ, 10 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ, ਜਿਹੜਾ ਕਿਸੇ ਭਰਾ ਨੇ ਚੋ ਲੈਣਾ, ਠੀਕ ਆ। ਤੇ ਇੱਕ ਥਣ ਦੀ ਤਿਲ ਆ, ਉਹ ਆਪਾਂ ਤੁਹਾਨੂੰ ਵਿੱਚ ਜ਼ਿਕਰ ਕਰ ਦਿੱਤਾ। ਸੋ ਇਹ ਅੱਜ ਐਨੀਮਲ ਨੇ ਵੀਰ ਜੱਜ ਉਹਨਾਂ ਦੇ ਕੋਲ ਦੋਸਤੋ ਟੋਟਲ ਤਿੰਨ, ਤੇ ਤਿੰਨੇ ਪਸ਼ੂ ਚੰਗੇ ਆ, ਠੀਕ ਆ ਜੀ। ਥਣ ਲੇਵੇ ਵਾਲੇ ਪਾਸਿਓਂ, ਬਾਕੀ ਹਵਾਨੇ ਚੱਡੇ ਦੇ ਸਾਫ ਸੁਥਰੇ ਪਸ਼ੂ ਆ ਤੇ ਰੇਟ ਪਰ ਤੇ ਜਾਇਜ਼ ਆ। ਇੱਕ ਮੱਝ ਤੁਹਾਨੂੰ ਦਿਖਾਈ ਆਪਾਂ ਪੂਰੀ ਹੈਵੀ ਬਾਡੀ weight ਦੇ ਵਿੱਚ, ਤੇ ਉਹਦਾ ਜਿਹੜਾ ਦੋਸਤੋ ਤੁਹਾਨੂੰ ਰਿਕਾਰਡ ਦੱਸ ਹੀ ਦਿੱਤਾ ਵੀਰ ਨੇ ਵੀ ਘਰੇ ਚਵਾਈ ਕੀਤੀ ਆ ਪਿਛਲੇ ਸੂਏ। ਜੱਜ ਇੱਕ ਨੰਬਰ ਵੀਰ ਆਪਣੇ ਕਰ ਦਈਏ ਸਾਂਝੇ।
ਨੰਬਰ ਸੰਧੂ ਸਾਹਿਬ ਆਪਣਾ 7973727286, ਪਿੰਡ ਮੋਹਨਪੁਰਾ ਦਾ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਵੀਰੇ।
ਹਾਂਜੀ।
ਠੀਕ ਹੈ, ਹੋਰ ਗੱਲਬਾਤ ਕੋਈ?
ਬਸ ਮੇਰਾ ਚੜ੍ਹਦੀ ਕਲਾ ਸੰਧੂ ਸਾਹਿਬ, ਬਸ ਇਦਾਂ ਹੀ ਆਈ ਜਾਂਦੇ ਜਾਈ ਜਾਂਦੇ ਮਾਲ।
ਬਿਲਕੁਲ।
ਹਾਂਜੀ।
ਲਓ ਵੀ ਕਿਸਾਨ ਵੀਰੋ, ਮਾਲ ਇਸੇ ਤਰ੍ਹਾਂ ਹੀ ਆਉਂਦਾ ਰਹਿੰਦਾ, ਕੋਈ 5 4 2 4 ਨਗ ਜਿਹੜੇ ਆ ਅਵੇਲੇਬਲ ਹੁੰਦੇ ਆ ਇਸ ਫਾਰਮ ਤੇ, ਤੇ ਬਾਕੀ ਆਪਾਂ ਤੁਹਾਨੂੰ ਅਪਡੇਟ ਦਿੰਦੇ ਰਹੀਦਾ, ਠੀਕ ਆ ਜੀ। ਜਿਵੇਂ ਜਿਵੇਂ ਕੋਈ ਨਵਾਂ ਐਨੀਮਲ ਨਿਕਲਦਾ, ਪਸ਼ੂ ਨਿਕਲਦਾ, ਤੁਹਾਨੂੰ ਬਿਲਕੁਲ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ। ਫਿਲਹਾਲ ਅੱਜ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।